ਤੇ ਵੱਖ-ਵੱਖ ਪਿੰਡਾਂ ਤੋਂ ਆਈ ਹੋਈ ਸੰਗਤ, ਪਹਿਲਵਾਨ, ਮੇਰੇ ਨਾਲ ਆਈ ਹੋਈ ਸਾਰੀ ਟੀਮ, ਸਾਰੀ ਛਿੰਝ ਕਮੇਟੀ, ਤਿਹੱਤਰਵਾਂ ਬਾਬਾ ਰੋਡਗਾਰੀ ਬਾਬਾ ਰੋਡੂ ਜੀ ਯਾਦਗਾਰੀ ਖੇਡ ਮੇਲਾ ਜਿਹੜਾ, ਉਹਦੇ ਤੇ ਜਿੰਨੇ ਵੀ ਸੰਗਤਾਂ ਪਹੁੰਚੀਆਂ ਨੇ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣਾ ਟੂਰਨਾਮੈਂਟ ਜਿਹੜਾ ਹੋ ਰਿਹਾ, ਛਿੰਝ ਵਧੀਆ ਤਰੀਕੇ ਨਾਲ ਚੱਲ ਰਹੀ ਆ ਤੇ ਚੰਗੇ ਖਿਡਾਰੀ ਜਿਹੜੇ ਨੇ ਉਹ ਵੀ ਮੈਂ ਦੇਖਿਆ ਆਏ ਨੇ। ਤੇ ਮੈਨੇਜਮੈਂਟ ਕਮੇਟੀ ਜਿਹੜੀ ਆ, ਤੁਹਾਡੇ ਪਿੰਡ ਦੇ ਸਰਪੰਚ ਸਾਹਿਬ, ਸਾਡੇ ਗੁਰਜੰਟ ਜੀ, ਹੋਰ ਜਿੰਨੇ ਵੀ ਸਾਰੇ ਸਾਥੀ ਨੇ ਮੈਨੇਜਮੈਂਟ ਕਮੇਟੀ ਦੇ, ਸਾਰੇ ਬਹੁਤ ਵਧਾਈ ਦੇ ਪਾਤਰ ਨੇ। ਸਾਥੀਓ, ਖੇਡਾਂ ਵਤਨ ਪੰਜਾਬ ਦੀਆਂ ਤਹਿਤ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਵਿਸ਼ੇਸ਼ ਉਪਰਾਲਾ ਹੈ ਕਿ ਖੇਡਾਂ ਨੂੰ ਪ੍ਰਫੁੱਲਤ ਕੀਤਾ ਜਾਵੇ। ਉਹਦੇ ਤਹਿਤ ਅੱਜ ਪਿੰਡਾਂ ਦੇ ਵਿੱਚ ਖੇਡਾਂ ਨੂੰ ਪ੍ਰਫੁੱਲਤ ਕਰਨ ਲਈ ਮਾਨ ਸਰਕਾਰ ਪੁਰਜ਼ੋਰ ਜਿਹੜਾ ਉਹ ਯਤਨ ਕਰ ਰਹੀ ਹੈ। ਸਾਥੀਓ, ਮੈਂ ਜਦੋਂ ਪਹਿਲਾਂ ਮੇਰੇ ਕੋਲ ਸਰਪੰਚ ਸਾਹਿਬ ਆਏ, ਕਹਿੰਦੇ ਐਮ ਐਲ ਏ ਸਾਹਿਬ ਕਿ ਕੀ ਕੀ ਬੋਲ ਦਵਾਂ ਮੈਂ, ਵੀ ਤੁਸੀਂ ਕੀ ਕੀ ਪਿੰਡ ਲਈ ਮਨਜ਼ੂਰ ਕੀਤਾ। ਮੈਂ ਕਿਹਾ ਸਰਪੰਚ ਸਾਹਿਬ, ਤੁਸੀਂ ਜੋ ਬੋਲਤਾ ਆਪਾਂ ਕਰ ਦੇਣਾ। ਹੋਰ ਦੱਸੋ ਸਰਪੰਚ ਸਾਹਿਬ, ਠੀਕ ਹੈ ਜੀ। ਮੈਂ ਕਦੇ ਵੀ ਆਪਣੀ ਗੱਲ ਤੋਂ ਨਹੀਂ ਫਿਰਿਆ। ਜੋ ਜੋ ਸਰਪੰਚ ਸਾਹਿਬ ਨੇ ਬੋਲਿਆ ਉਹ ਬਹੁਤ ਜਲਦੀ ਤੁਹਾਨੂੰ ਦਵਾਂਗੇ। ਤੇ ਮੈਂ ਇੱਕ ਤੁਹਾਨੂੰ ਹੋਰ ਦੱਸਣਾ ਚਾਹੁੰਦਾ ਕਿ ਗੁਰੂ ਤੇਗ ਬਹਾਦਰ ਜੀ ਦੀ ਚਰਨ ਛੋਹ ਪ੍ਰਾਪਤ ਪਿੰਡ ਨੰਦਪੁਰ ਕਲੌੜ ਨੂੰ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਅਲੱਗ ਤੋਂ ਪੰਜਾਹ ਪੰਜਾਹ ਲੱਖ ਰੁਪਏ ਦੀ ਗ੍ਰਾਂਟ ਜਿਹੜੀ ਅਲੱਗ ਤੋਂ ਮੁਹੱਈਆ ਕਰਾਈ ਜਾ ਰਹੀ ਹੈ। ਉਹਦੇ 'ਚ ਇਹਨਾਂ ਨੇ ਦੱਸਤਾ ਸੀ ਸਰਪੰਚ ਸਾਹਿਬ ਨੇ ਕਿ ਫਲਾਣੀ ਫਲਾਣੀ ਚੀਜ਼ ਬਣਨ ਵਾਲੀ ਆ, ਉਹ ਆਪਾਂ ਬਣਾ ਕੇ ਦੇਵਾਂਗੇ। ਇਸ ਤੋਂ ਇਲਾਵਾ ਜੋ ਮੇਰੇ ਲਈ ਹੋਰ ਹੁਕਮ ਵੀ ਹੈਗਾ ਸਰਪੰਚ ਸਾਹਿਬ, ਉਹ ਤੁਸੀਂ ਦੱਸਿਓ, ਕਿਉਂਕਿ ਮੈਂ ਪਿੰਡਾਂ ਦਾ ਵਿਕਾਸ ਜਿਹੜਾ ਬਿਨਾਂ ਭੇਦਭਾਵ ਦੇ, ਬਿਨਾਂ ਕਿਸੇ ਵਿਤਕਰੇ ਦੇ ਕਰਨਾ ਚਾਹੁੰਦਾ। ਸਾਰੇ ਹੀ ਜਿੰਨੇ ਵੀ ਸਰਪੰਚ ਬਣੇ ਨੇ ਵੱਖ-ਵੱਖ ਪਿੰਡਾਂ ਤੋਂ, ਸਾਰੇ ਹੀ ਮੇਰੇ ਆਪਣੇ ਨੇ। ਇਸ ਹਲਕੇ ਦਾ ਨੁਮਾਇੰਦਾ ਹੋਣ ਦੇ ਨਾਤੇ, ਇਸ ਹਲਕੇ ਦਾ ਸੇਵਾਦਾਰ ਹੋਣ ਦੇ ਨਾਤੇ ਮੈਂ ਤੁਹਾਡਾ ਸਾਰਿਆਂ ਦਾ ਰਿਣੀ ਆ ਕਿ ਤੁਸੀਂ ਸਾਰੇ ਹੀ ਹਲਕੇ ਦੇ ਲਈ ਚੰਗਾ ਕੰਮ ਕਰ ਰਹੇ ਹੋ। ਇਹਦੇ ਨਾਲ ਨਾਲ ਜਿੱਥੇ ਤੁਹਾਨੂੰ ਮੈਂ ਵਧਾਈ ਦਿੰਦਾ ਅੱਜ ਦੇ ਇਸ ਟੂਰਨਾਮੈਂਟ ਦੀ, ਮੈਂ ਤੁਹਾਡੇ ਅੱਗੇ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਆਪਣਾ ਪੰਜਾਬ ਜਿਹੜਾ ਉਹ ਹੜ੍ਹਾਂ ਦੀ ਮਾਰ ਹੇਠ ਆਇਆ, ਕੁਦਰਤੀ ਕਰੋਪੀ ਨਾਲ ਆਪਾਂ ਜੂਝ ਰਹੇ ਹਾਂ। ਸੋ ਮਾਨ ਸਰਕਾਰ ਪੂਰਾ ਕੰਮ ਕਰ ਰਹੀ ਹੈ, ਪੂਰਾ ਤਨਦੇਹੀ ਦੇ ਨਾਲ ਅਸੀਂ ਕੰਮ ਕਰ ਰਹੇ ਹਾਂ। ਮੈਂ ਚਾਹੁੰਦਾ ਕਿ ਆਪਾਂ ਸਾਰੇ ਜਣੇ, ਜੇ ਕੋਈ ਉੱਥੇ ਜਾ ਸਕਦਾ ਉੱਥੇ ਜਾਵੇ, ਜੇ ਕੋਈ ਮਦਦ ਕਰ ਸਕਦਾ ਮਦਦ ਕਰੇ, ਜੇ ਹੋਰ ਨਹੀਂ ਆਪਾਂ ਕੁਝ ਕਰ ਸਕਦੇ ਤਾਂ ਕਹਿੰਦੇ ਆ ਬਿਰਥੀ ਨਾ ਜਾਏ ਜਨ ਕੀ ਅਰਦਾਸ। ਆਪਾਂ ਅਰਦਾਸ ਬੇਨਤੀ ਕਰੀਏ ਕਿ ਗੁਰੂ ਮਹਾਰਾਜ ਅੱਗੇ ਕਿ ਪੰਜਾਬ ਸਾਡਾ ਮੁੜ ਜਿਹੜਾ ਉਹ ਅਗਲੀਆਂ ਲੀਹਾਂ ਤੇ ਪਵੇ। ਸੋ ਇਹਦੇ ਲਈ ਮੈਂ ਚਾਹੂੰਗਾ ਕਿ ਸਾਰੇ ਜਣੇ ਪੰਜਾਬ ਦੀ ਚੜ੍ਹਦੀ ਕਲਾ ਲਈ ਆਪਾਂ ਇੱਕ ਜੈਕਾਰਾ ਜ਼ਰੂਰ ਛੱਡੀਏ, ਬੋਲੇ ਸੋ ਨਿਹਾਲ। ਬਹੁਤ ਬਹੁਤ ਧੰਨਵਾਦ ਆ ਤੁਹਾਡਾ। ਮੈਂ ਫੇਰ ਤੁਹਾਨੂੰ ਬੇਨਤੀ ਕਰ।